ਕਿਸਾਨ ਦੋਸਤੋ, ਇਸ ਸਾਲ sidhibijai ਦੇ ਥੱਲੇ ਬਹੁਤ ਵੱਡਾ ਰਕਬਾ ਆਉਣ ਵਾਲਾ ਹੈ ਅਤੇ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਕਿ ਪਹਿਲੀ ਵਾਰ sidhibijai ਕਰਨ ਜਾ ਰਹੇ ਹੈ, ਕਿਉਂਕਿ ਇਸ ਸਾਲ ਬਾਸਮਤੀ ਦੇ ਥੱਲੇ ਰਕਬਾ ਵਧਣ ਜਾ ਰਿਹਾ ਹੈ ਅਤੇ ਪਿਛਲੇ ਸਾਲਾਂ ਦੇ ਰਿਜ਼ਲਟ ਕਿਸਾਨ ਵੀਰਾਂ ਨੇ ਦੇਖੇ ਹੈ ਕਿ ਜਿਹੜੀ ਝੋਨੇ ਦੀ ਜਾਂ ਬਾਸਮਤੀ ਦੀ, ਖਾਸ ਤੌਰ 'ਤੇ ਬਾਸਮਤੀ ਦੀ sidhibijai ਕੀਤੀ ਹੋਈ ਸੀ, ਉਹਦੇ ਵਿੱਚ ਮੁੱਛਲ ਨੂੰ ਝੰਡਾ ਰੋਗ ਬਹੁਤ ਘੱਟ ਆਇਆ ਜਾਂ ਨਾ ਮਾਤਰ ਆਇਆ ਜਾਂ ਆਇਆ ਹੀ ਨਹੀਂ। ਅਤੇ ਕਈ ਸਾਰੀਆਂ ਚੀਜ਼ਾਂ ਦੇਖ ਕੇ ਕਿਸਾਨ ਵੀਰ ਇਸ ਵਾਲੇ ਪਾਸੇ ਆ ਰਹੇ ਹੈ। ਤਾਂ ਮੈਂ ਤੁਹਾਡੇ ਨਾਲ ਕੁਝ ਸਾਵਧਾਨੀਆਂ ਦੀ ਗੱਲ ਕਰਾਂਗਾ ਕਿ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਤੁਸੀਂ ਵਰਤਣੀਆਂ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇੱਕ ਬੇਨਤੀ ਹੈ ਕਿ ਤੁਹਾਡਾ ਚੈਨਲ ਬਹੁਤ ਦੇਰ ਤੋਂ sidhibijai ਨਾਲ ਜੁੜਿਆ ਹੋਇਆ। ਆਪਾਂ ਆਪਣੇ ਖੇਤ ਦੇ ਵਿੱਚ ਵੀ sidhibijai ਕਰਦੇ ਹਾਂ। ਜਿਹੜੇ ਕਿਸਾਨ ਵੀਰ sidhibijai ਕਰ ਰਹੇ ਹੋਣ, ਉਹਨਾਂ ਨੂੰ ਇੱਕ ਵਾਰ ਜ਼ਰੂਰ ਕਹਿਣਾ ਕਿ ਚੈਨਲ ਨੂੰ ਵਿਜ਼ਿਟ ਜ਼ਰੂਰ ਕਰਨ, ਕਿਉਂਕਿ ਗਲਤੀਆਂ ਕੀਤੀਆਂ ਹੋਈਆਂ ਗਲਤੀਆਂ ਮੁੜ ਕੇ ਆਦਮੀ ਦੁਬਾਰਾ ਮੂੰਹ ਨਹੀਂ ਕਰਦਾ। ਤਾਂ ਜੇ ਨਵੇਂ ਹੋ ਤਾਂ ਚੈਨਲ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਤਾਂ ਹਾਂਜੀ, ਦੇਖੋ, ਇੱਕ ਗੱਲ ਤਾਂ ਇਹ ਹੈਗੀ ਹੈ ਕਿ sidhibijai ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਚੋਬੇ ਦੀ ਸਮੱਸਿਆ ਜਾਂ ਜੰਗਲੀ ਝੋਨੇ ਦੀ ਸਮੱਸਿਆ ਆਈ ਹੈ। ਖਾਸ ਤੌਰ 'ਤੇ ਉਹ ਕਿਸਾਨ ਵੀਰ ਜਿਹੜੇ ਸੁੱਕਾ ਬੀਜ ਕੇ ਪਾਣੀ ਲਾ ਰਹੇ ਸੀਗੇ, ਉਹਨਾਂ ਦੇ ਖੇਤਾਂ ਦੇ ਵਿੱਚ ਇਹ ਸਮੱਸਿਆ ਕਾਫੀ ਜ਼ਿਆਦਾ ਭਿਆਨਕ ਹੋਈ ਹੈ। ਦੂਸਰੀ ਗੱਲ, ਮੇਰਾ ਪਿਛਲੇ ਸਾਲਾਂ ਦਾ ਤਜਰਬਾ ਹੈਗਾ ਹੈ ਕਿ ਜਿਹੜੇ ਖੇਤਾਂ ਦੇ ਵਿੱਚ ਗੱਠਾਂ ਬਣ ਰਹੀਆਂ ਜਾਂ ਜਿਹੜੇ ਖੇਤਾਂ ਦੇ ਵਿੱਚ ਕਣਕ ਝੋਨੇ ਦੇ ਪਰਾਲ ਨੂੰ ਅੱਗ ਨਹੀਂ ਲੱਗੀ ਸੀਗੀ, ਉਹਨਾਂ ਖੇਤਾਂ ਦੇ ਵਿੱਚ ਪਿਛਲੇ ਸਾਲ ਦਾ ਝੜਿਆ ਹੋਇਆ ਝੋਨਾ ਖੇਤ ਦੇ ਵਿੱਚ ਪਿਆ ਰਹਿੰਦਾ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਅੱਗ ਲਾ ਕੇ ਝੋਨਾ ਸਾੜ ਦਿਓ, ਮੈਂ ਇਹ ਗੱਲ ਕਦੇ ਨਹੀਂ ਕਹਿ ਰਿਹਾ। ਮੇਰੇ ਕਹਿਣ ਦਾ ਮਤਲਬ ਇਹ ਹੈਗਾ ਹੈ ਕਿ ਜਿਹੜੇ ਖੇਤਾਂ ਦੇ ਵਿੱਚ ਪਿਛਲੇ ਸਾਲ ਦਾ ਝੋਨੇ ਦਾ ਬੀਜ ਪਿਆ ਹੈ ਜਾਂ ਜਿਹੜਾ ਪਿਛਲੇ ਸਾਲ ਦਾ ਜੰਗਲੀ ਝੋਨੇ ਦਾ ਬੀਜ ਪਿਆ ਸੀ, ਚੋਬੇ ਦਾ ਬੀਜ ਪਿਆ ਸੀਗਾ, ਉਹਨੂੰ ਪਹਿਲਾਂ ਇੱਕ ਵਾਰੀ ਉਗਾ ਲਓ ਖੇਤ ਦੇ ਵਿੱਚ। ਉਗਾਉਣ ਦਾ ਤਰੀਕਾ ਇਹ ਹੁੰਦਾ ਹੈ ਕਿ ਆਪਾਂ ਦੋ ਵਾਰੀ ਰੌਣੀ ਕਰਨੀ ਹੁੰਦੀ ਹੈ। ਦੋ ਵਾਰੀ ਰੌਣੀ ਦਾ ਵੀ ਕਿਸਾਨ ਵੀਰ ਤਰੀਕਾ ਇੱਕ ਗਲਤ ਤਰੀਕੇ ਨਾਲ ਅਪਣਾ ਰਹੇ ਕਿਸਾਨ ਵੀਰ ਕਰਦੇ ਹੈ। ਅੱਜ ਪਾਣੀ ਭਰਤਾ, ਦੋ ਦਿਨ ਬਾਅਦ ਫੇਰ ਭਰਤਾ, ਉਹ ਫਾਇਦੇ ਦੀ ਜਗ੍ਹਾ ਨੁਕਸਾਨ ਕਰ ਜਾਂਦਾ ਹੈ। ਹਰ ਖੇਤ ਦੇ ਵਿੱਚ ਦੂਹਰੀ ਨੋਰੀ ਰੌਣੀ ਕਰਨ ਦੀ ਲੋੜ ਨਹੀਂ ਹੈਗੀ। ਜਿਸ ਖੇਤ ਦੇ ਵਿੱਚ ਤੁਸੀਂ ਕਿਸਮ ਬਦਲ ਰਹੇ ਹੋ, ਜਿਸ ਕਿਸ ਖੇਤ ਦੇ ਵਿੱਚ ਪਿਛਲੇ ਸਾਲ ਨਦੀਨ ਜ਼ਿਆਦਾ ਸੀਗੇ, ਜਿਸ ਖੇਤ ਦੇ ਵਿੱਚ ਪਿਛਲੇ ਸਾਲ ਜੰਗਲੀ ਝੋਨਾ ਜ਼ਿਆਦਾ ਸੀਗਾ, ਜਿਸ ਖੇਤ ਦੇ ਵਿੱਚ ਪਿਛਲੇ ਸਾਲ ਝੋਨਾ ਝੜਿਆ ਜ਼ਿਆਦਾ ਸੀਗਾ, ਉਹਨਾਂ ਖੇਤਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਦੂਹਰੀ ਰੌਣੀ ਕਰਾਂਗੇ। ਦੂਹਰੀ ਰੌਣੀ ਕਰਨ ਦਾ ਤਰੀਕਾ ਇਹ ਹੁੰਦਾ ਹੈ ਕਿ ਆਪਾਂ ਖੇਤ ਨੂੰ ਚੰਗੇ ਤਰੀਕੇ ਨਾਲ ਵਾਹ ਸਵਾਰ ਕੇ, ਸੁਹਾ ਕੇ ਅਤੇ ਉਹਦੇ ਉੱਪਰ ਪਾਣੀ ਛੱਡ ਦਿੰਦੇ ਹਾਂ। ਪਾਣੀ ਛੱਡਣ ਤੋਂ ਬਾਅਦ ਦੇ ਵਿੱਚ ਖੇਤ ਨੂੰ ਅਸੀਂ ਸੁੱਕਣ ਦਿੰਦੇ ਹਾਂ। ਜਦੋਂ ਖੇਤ ਪੂਰਨ ਤੌਰ 'ਤੇ ਸੁੱਕ ਗਿਆ, ਪੂਰਾ ਸੁੱਕ ਗਿਆ, ਉਸ ਟਾਈਮ 'ਤੇ ਅਸੀਂ ਖੇਤ ਨੂੰ ਪੋਲਾ ਪੋਲਾ ਵਾਹ ਕੇ, ਜੇ ਨਦੀਨ ਬਾਹਲਾ ਉੱਗ ਆਇਆ ਤਾਂ ਫਿਰ ਚੰਗੇ ਤਰੀਕੇ ਨਾਲ ਵਾਹ ਕੇ, ਨਹੀਂ ਤਾਂ ਪੋਲਾ ਪੋਲਾ ਵਾਹ ਕੇ ਉੱਤੋਂ ਛਿੱਲ ਕੇ, ਤਾਂ ਕਿ ਜਿੰਨੇ ਕੁ ਨਦੀਨ ਨੇ ਬੀਜ ਨੇ ਢੰਗੂਰ ਮਾਰਿਆ ਉਹ ਸਾਰਾ ਖਤਮ ਹੋ ਜੇ, ਅਤੇ ਅਸੀਂ ਸੁਹਾਗਾ ਮਾਰ ਕੇ ਅਤੇ ਦੁਬਾਰਾ ਫਿਰ ਰੌਣੀ ਕਰ ਦਿੰਦੇ ਹਾਂ। ਇਹ ਹੁੰਦੀ ਹੈ ਦੂਹਰੀ ਰੌਣੀ। ਕਈ ਕਿਸਾਨ ਵੀਰ ਕੀ ਕਰਦੇ ਆ, ਅੱਜ ਪਾਣੀ ਲਾਤਾ ਭਰ ਕੇ, ਦੋ ਦਿਨ ਬਾਅਦ ਫੇਰ ਭਰ ਕੇ ਲਾਤਾ, ਉਹਦਾ ਉਲਟਾ ਨੁਕਸਾਨ ਹੁੰਦਾ, ਪਾਣੀ ਦੀ ਬਰਬਾਦੀ ਤਾਂ ਹੋਈ ਹੋਈ, ਇਹਦੇ ਨਾਲ ਨਾਲ ਇਹ ਹੋ ਗਿਆ ਕਿ ਜਿਹੜਾ ਨਦੀਨ ਹੁਣ ਉੱਗਣਾ ਸੀਗਾ ਉਹ ਸੌਂ ਗਿਆ, ਅਤੇ ਜਦੋਂ ਝੋਨੇ ਨੂੰ ਪਹਿਲਾਂ ਪਾਣੀ ਲਾਉਂਗੇ ਨਾਲ ਹੀ ਨਦੀਨ ਉੱਗ ਆਊ ਉਦੋਂ ਤੋਂ ਖਤਰਨਾਕ ਹੈ। ਇਸ ਕਰਕੇ ਆਹ ਚੀਜ਼ ਦਾ ਧਿਆਨ ਤੁਸੀਂ ਆਪਣੇ ਖੇਤ ਦੇ ਵਿੱਚ ਪਹਿਲ ਦੇ ਆਧਾਰ 'ਤੇ ਰੱਖਣਾ ਹੈ। ਜਿਹੜੇ ਖੇਤਾਂ ਦੇ ਵਿੱਚ ਜੰਗਲੀ ਝੋਨਾ ਇੱਕ ਵੱਡੀ ਸਮੱਸਿਆ ਬਣ ਗਿਆ, ਕਿਉਂਕਿ ਬਹੁਤ ਸਾਰੇ ਫੋਨ ਪਿਛਲੇ ਸਾਲ ਸੀਗੇ, ਮੇਰੇ ਕੋਲ ਇਹੋ ਜਿਹੀਆਂ ਫੋਟੋ ਨੇ ਕਿ ਖੇਤ ਦੇ ਵਿੱਚ ਨੱਬੇ ਪਰਸੈਂਟ ਜੰਗਲੀ ਝੋਨਾ ਅਤੇ ਦਸ ਪਰਸੈਂਟ ਝੋਨਾ ਹੈ। ਜਿੱਥੇ ਚੀਜ਼ਾਂ ਨੂੰ ਧਿਆਨ 'ਚ ਨਹੀਂ ਰੱਖਿਆ ਗਿਆ ਅਤੇ ਕੇਵਲ ਅਤੇ ਕੇਵਲ ਤੁਸੀਂ ਜਿਹੜਾ ਹੈਗਾ ਸੁੱਕਾ ਬੀਜ ਕੇ ਉੱਤੋਂ ਪਾਣੀ ਲਾਉਣ ਵਾਲਾ ਕੰਮ ਕਰਦੇ ਰਹੇ ਹੋ, ਤਾਂ ਉਹਨਾਂ ਸਥਿਤੀਆਂ ਦੇ ਵਿੱਚ ਉੱਥੇ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਕੱਦੂ ਕਰਨ ਨੂੰ ਤਰਜੀਹ ਦੇਣ ਇੱਕ ਵਾਰ। ਨਰਮੇ ਵਾਲੇ ਵੀਰ, ਬਹੁਤ ਸਾਰਾ ਏਰੀਆ ਨਰਮੇ ਤੋਂ ਛੱਡ ਕੇ ਸਿੱਧੀ ਬਿਜਾਈ ਦੇ ਥੱਲੇ ਜਾਂ ਝੋਨੇ ਦੇ ਥੱਲੇ ਆ ਰਿਹਾ ਹੈ, ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਪਹਿਲੇ ਸਾਲ ਸਿੱਧੀ ਬਿਜਾਈ ਨਹੀਂ ਕਰੋਗੇ। ਤੁਸੀਂ ਸਿੱਧੀ ਬਿਜਾਈ ਪਹਿਲੇ ਸਾਲ ਇਸ ਲਈ ਨਹੀਂ ਕਰੋਗੇ ਕਿਉਂਕਿ ਤੁਹਾਡੇ ਖੇਤ ਦੇ ਵਿੱਚ, ਕਿਉਂਕਿ ਨਰਮੇ ਵਾਲਾ ਖੇਤ ਹੁੰਦਾ ਹੈ, ਮੱਕੀ ਵਾਲਾ ਖੇਤ ਹੈ ਜਿੱਥੇ ਤੁਸੀਂ ਮੱਕੀ ਬੀਜ ਰਹੇ ਹੋ, ਤਾਂ ਸਬਜ਼ੀ ਵਾਲਾ ਖੇਤ ਹੈ, ਉਹਨਾਂ ਖੇਤਾਂ ਦੇ ਵਿੱਚ ਮੁਰਕ ਅਤੇ ਬਹੁਤ ਤਰੀਕੇ ਦੇ ਨਦੀਨ ਹੁੰਦੇ ਹੈ। ਮੈਂ ਇਹ ਨਹੀਂ ਕਹਿੰਦਾ ਕਿ ਨਦੀਨਾਂ ਦਾ ਹੱਲ ਨਹੀਂ ਹੈਗਾ, ਹੱਲ ਤਾਂ ਸਭ ਚੀਜ਼ਾਂ ਦਾ ਹੈਗਾ, ਪਰੰਤੂ ਜਦੋਂ ਨਵਾਂ ਕਿਸਾਨ ਪਹਿਲੀ ਵਾਰੀ ਆਪਣੇ ਖੇਤ ਦੇ ਵਿੱਚ ਸਿੱਧੀ ਬਿਜਾਈ ਕਰਦਾ ਹੈ ਤਾਂ ਜਦੋਂ 'ਚ ਨਦੀਨ ਹੋ ਜਾਂਦੇ ਉਹਦਾ ਹੌਸਲਾ ਟੁੱਟ ਜਾਂਦਾ ਹੈ। ਅਤੇ ਸਾਡਾ ਸਮਾਜ ਇਹੋ ਜਿਹਾ ਨਹੀਂ ਹੈਗਾ ਕਿ ਲੋਕ ਤੁਹਾਨੂੰ ਇਹ ਕਹਿਣ ਕਿ ਭਾਈ ਕੁਲਦੀਪ ਸਿੰਘ ਬੜਾ ਵਧੀਆ ਕੰਮ ਕੀਤਾ, ਹੁਣ ਹਾਰ ਨਾ ਮੰਨੀ, ਕੋਈ ਨਹੀਂ ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਸਾਡੇ ਬੰਦੇ ਦਾ ਲੰਘਦਾ ਟੱਪਦਾ ਇਹੀ ਕਹਿੰਦਾ ਹੁੰਦਾ, ਕਿੱਥੋਂ ਪੰਗਾ ਲੈ ਲਿਆ, ਕਿੱਥੇ ਫਸ ਗਿਆ। ਇਹ ਨਹੀਂ ਹੁੰਦਾ, ਐਗਤਰੀ ਨਹੀਂ ਭਰਦੀ ਟਰਾਲੀ। ਅਤੇ ਜਦੋਂ ਲੋਕ ਇਸ ਤਰ੍ਹਾਂ ਕਹਿਣ ਲੱਗ ਪੈਣ ਨਾ, ਤਾਂ ਫੇਰ ਵੀਰੇ ਕਿਸਾਨ ਦਾ ਮਨ ਡੋਲ ਜਾਂਦਾ ਹੈ। ਜਿਹੜੇ ਬੰਦੇ ਨੂੰ ਤਜਰਬਾ ਹੈ, ਪਿਛਲੇ ਸਾਲਾਂ 'ਚੋਂ ਕਰਦਾ ਰਿਹਾ, ਉਹ ਵਧੀਆ ਤਰੀਕੇ ਦੇ ਨਾਲ ਇਹਨੂੰ ਕਰ ਸਕਦਾ ਹੈ।
ਕੰਪਿਊਟਰ ਕਿਰਾਇਆ ਹਰ ਸਾਲ ਲਾਉਣਾ ਕੋਈ ਜ਼ਰੂਰੀ ਨਹੀਂ ਹੈਗਾ, ਠੀਕ ਹੈ ਨਾ? ਤੁਸੀਂ ਕੰਪਿਊਟਰ ਕਿਰਾਇਆ ਜਿਹੜਾ ਹੈਗਾ, ਜੇ ਤੁਹਾਡਾ ਖੇਤ ਉੱਚਾ ਨੀਵਾਂ ਹੈਗਾ ਤਾਂ ਕੰਪਿਊਟਰ ਕਿਰਾਇਆ ਲਗਾਓ, ਨਹੀਂ ਤਾਂ ਦੋ ਤਿੰਨ ਸਾਲ ਤੱਕ ਜਿਹੜਾ ਹੈਗਾ ਖੇਤ ਸਮਤਲ ਹੈਗਾ ਤਾਂ ਵਧੀਆ ਤਰੀਕੇ ਦੇ ਨਾਲ ਕੰਮ ਚੱਲ ਜਾਂਦਾ ਹੈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਦੋ ਤਰੀਕੇ ਦੇ ਨਾਲ ਬੀਜ ਰਹੇ ਹੋ, ਤਰ ਵੱਤਰ ਵਾਲੇ ਕਿਸਾਨ ਅਲੱਗ ਨੇ, ਸੁੱਕਾ ਬੀਜ ਕੇ ਪਾਣੀ ਲਾਉਣ ਵਾਲੇ ਕਿਸਾਨ ਅਲੱਗ ਨੇ। ਜਿਹੜੀ ਤਕਨੀਕ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਤਕਨੀਕ ਵਰਤੋ, ਪਰੰਤੂ ਤਰ ਵੱਤਰ ਵਾਲੇ ਪਾਸੇ ਜੇ ਤੁਸੀਂ ਅਜੇ ਨਹੀਂ ਆਏ ਤਾਂ ਇੱਕ ਅੱਧਾ ਕਿੱਲਾ ਤਰ ਵੱਤਰ ਦਾ ਵੱਲ ਸਿੱਖਣਾ ਸ਼ੁਰੂ ਕਰੋ, ਤਾਂ ਕਿ ਤੁਹਾਨੂੰ ਜਿਹੜਾ ਹੈਗਾ ਇਹ ਸੁੱਕਾ ਬੀਜ ਕੇ ਉੱਤੇ ਪਾਣੀ ਲਾਉਣ ਦੀ ਜਿਹੜੀਆਂ ਦਿੱਕਤਾਂ ਹੈਗੀਆਂ ਹੌਲੀ ਹੌਲੀ ਖਤਮ ਹੋ ਜਾਣ, ਕਿਉਂਕਿ ਸੁੱਕਾ ਬੀਜ ਕੇ ਪਾਣੀ ਲਾਉਣ ਵਾਲੇ 'ਚ ਪਾਣੀ ਦੀ ਬਚਤ ਨਹੀਂ ਹੁੰਦੀ, ਤਾਂ ਉਹ ਇੱਕ ਥੋੜ੍ਹੀ ਦਿੱਕਤ ਹੈਗੀ ਹੈ। ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕਰਨ ਜਾ ਰਹੇ ਹੋ ਤਾਂ ਇਸ ਸਮੇਂ ਧਿਆਨ ਇਹ ਰੱਖਣਾ ਕਿ ਪਿਛਲੇ ਸਾਲਾਂ ਦੇ ਜਿਹੜੇ ਸਾਡੇ ਕਿਸਾਨਾਂ ਦੇ ਰਿਜ਼ਲਟ ਹੈ ਉਹ ਇਹ ਦੱਸਦੇ ਕਿ ਜੇ ਅਸੀਂ ਅੱਧੀ ਬੋਰੀ ਤੱਕ ਡਾਈ ਨਾਲ ਕੇਰਦੇ ਹਾਂ ਤਾਂ ਉਹਦੇ ਰਿਜ਼ਲਟ ਬਹੁਤ ਸੋਹਣੇ ਆਉਂਦੇ ਹੈ। ਕਈ ਜਗ੍ਹਾ 'ਤੇ ਜਿਹੜਾ ਹੈਗਾ ਚੂਹੇ ਦੀ ਦਿੱਕਤ ਆਉਂਦੀ ਹੈ, ਤਾਂ ਚੂਹੇ ਵਾਲੇ ਕਿਸਾਨ ਵੀਰ ਜਿੱਥੇ ਕਿਤੇ ਨਾਲ ਵੱਡੀ ਨਹਿਰ ਹੈਗੀ ਹੈ, ਜਿੱਥੇ ਸੇਮ ਨਾਲਾ ਹੈਗਾ, ਜਿੱਥੇ ਤੁਹਾਡੇ ਇਹ ਵੱਡੇ ਵੱਡੇ ਟਿੱਬੇ ਖੜ੍ਹੇ ਹੈ, ਜਿੱਥੇ ਖਤਾਨ ਹੈਗੇ ਆ, ਜਿੱਥੇ ਚੂਹੇ ਦੀ ਸਮੱਸਿਆ ਬਾਹਲੀ ਜ਼ਿਆਦਾ ਹੈਗੀ ਹੈ, ਤਾਂ ਉਹੋ ਜਿਹੇ ਏਰੀਏ ਨੂੰ ਜੇ ਆਪਾਂ ਪਹਿਲੇ ਸਾਲ ਤਰਜੀਹ ਨਾ ਦਈਏ ਤਾਂ ਚੰਗੀ ਗੱਲ ਹੈ। ਅਤੇ ਜੇਕਰ ਤੁਸੀਂ ਪਹਿਲਾਂ ਤੋਂ ਲਾ ਰਹੇ ਹੋ ਤਾਂ ਚੂਹੇ ਦੀ ਤੁਸੀਂ ਉੱਥੇ ਮੈਨੇਜਮੈਂਟ ਕਰਨੀ ਹੈ, ਤਾਂ ਪਿਛਲੇ ਸਾਲਾਂ 'ਚ ਆਪਾਂ ਦੇਖਿਆ ਕਿ ਉਹ ਜਿਹੜੀ ਗਾਚੋ ਦਵਾਈ ਹੈ, ਜੇਕਰ ਅਸੀਂ ਬੀਜ ਬੀਜਣ ਤੋਂ ਪਹਿਲਾਂ ਇੱਕ ਗ੍ਰਾਮ ਇੱਕ ਕਿਲੋ ਬੀਜ ਨੂੰ ਲਾਉਂਦੇ ਹਾਂ ਤਾਂ ਉਹਦੇ ਨਾਲ ਕਾਫੀ ਹੱਦ ਤੱਕ ਚੂਹਿਆਂ ਤੋਂ ਸਾਨੂੰ ਛੁਟਕਾਰਾ ਮਿਲਦਾ ਹੈ। ਬਾਕੀ ਆਪਾਂ ਚੂਹਿਆਂ 'ਤੇ ਇੱਕ ਅਲੱਗ ਤੋਂ video ਬਣਾ ਕੇ ਉਸ ਦੇ ਉੱਪਰ ਆਪਾਂ ਗੱਲ ਕਰ ਲਵਾਂਗੇ। ਤਰ ਵੱਤਰ ਬਿਜਾਈ ਕਰ ਰਹੇ ਹੋ ਤਾਂ ਜ਼ਮੀਨ ਦੇ ਵਿੱਚ ਜਿਹੜੀ ਨਮੀ ਹੈਗੀ ਹੈ ਉਹਦਾ ਧਿਆਨ ਰੱਖਣਾ ਜ਼ਰੂਰੀ ਹੈ, ਅੱਗੇ video ਆਏਗੀ। ਸਹੀ ਗਹਿਰਾਈ ਦੀ ਜ਼ਰੂਰੀ ਹੈ, ਬੀ ਅੱਠ ਕਿਲੋ ਪੈਣਾ ਜ਼ਰੂਰੀ ਹੈ। ਕਿਸੇ ਦੇ ਪਿੱਛੇ ਲਾ ਕੇ ਤਿੰਨ ਚਾਰ ਕਿਲੋ ਬੀ ਵਾਲੇ ਚੱਕਰ 'ਚ ਨਾ ਪੈ ਜਿਓ। ਜੋ ਕਈ ਕਿਸਾਨ ਵੀਰ ਮਸ਼ੀਨਾਂ ਦੀ ਗੱਲ ਕਰਦੇ ਹੈ, ਮਸ਼ੀਨਾਂ ਨਾਲ ਕੋਈ ਫਰਕ ਨਹੀਂ ਪੈਣਾ ਹੁੰਦਾ, ਫਰਕ ਤੁਹਾਨੂੰ ਵੱਲ ਦੇ ਉੱਪਰ ਹੈ। ਜੇ ਤੁਹਾਨੂੰ ਸਹੀ ਤਰੀਕੇ ਦਾ ਵੱਲ ਆ ਗਿਆ ਤੁਸੀਂ ਕਾਮਯਾਬ ਹੋਵੋਗੇ। ਮੇਰੇ ਕੋਲ ਪਹਿਲਾਂ ਸਧਾਰਨ ਮਸ਼ੀਨ ਸੀ, ਅੱਜ ਵੀ ਬਹੁਤ ਵਧੀਆ ਚੱਲਦੀ ਹੈ। ਉਸ ਤੋਂ ਬਾਅਦ ਲੱਕੀ ਸੀਡ ਡਰਿੱਲ ਲੈ ਆਂਦੀ, ਉਹ ਵੀ ਵਧੀਆ ਚੱਲਦੀ ਹੈ। ਐਤਕੀ ਲੱਕੀ ਸੀਡ ਡਰਿੱਲ ਦੇ ਥੱਲੇ ਵੀ ਅਟੈਚਮੈਂਟ ਲਾ ਲਈ, ਜਿਹਦੇ ਨਾਲ ਅਖੇ ਅਖੇ ਚਾਰ ਚਾਰ ਉਂਗਲਾਂ 'ਤੇ ਛੇ ਛੇ ਉਂਗਲਾਂ 'ਤੇ ਦਾਣੇ ਸੁੱਟੂਗੀ, ਇਕੱਠੇ ਸਿੱਟੂਗੀ, ਤਾਂ ਚੱਲ ਉਹ ਵੀ ਤਜਰਬਾ ਕਰਕੇ ਦੇਖ ਲਾਂਗੇ। ਸਹੀ ਤਰੀਕਾ, ਸਹੀ ਤਕਨੀਕ ਅਤੇ ਟਾਈਮ ਸਿਰ ਨਦੀਨ ਨਾਸ਼ਕ ਦੀ ਸਪਰੇਅ, ਇਹਨਾਂ ਚੀਜ਼ਾਂ ਦਾ ਜੇ ਧਿਆਨ ਰੱਖੋਗੇ ਤਾਂ ਕਾਮਯਾਬ ਹੋਵੋਗੇ। ਮੈਂ ਕਿਸਾਨ ਨੂੰ ਜਾਣਦਾ, ਤਰ ਵੱਤਰ 'ਚ ਬਿਜਾਈ ਕਰ ਰਿਹਾ, ਤਰ ਵੱਤਰ ਬਿਜਾਈ ਕਰਕੇ ਸਿਖਰ ਦੁਪਹਿਰੇ ਉੱਤੇ ਜਿਹੜਾ ਹੈਗਾ ਨਦੀਨ ਵਾਲੀ ਸਪਰੇਅ ਕਰ ਰਿਹਾ। ਉਸ ਤੋਂ ਬਾਅਦ ਜਿੰਨਾ ਕੁ ਨਦੀਨ ਹੋ ਗਿਆ ਕਿ ਬਾਅਦ ਦੇ ਵਿੱਚ ਜਿਹੜਾ ਹੈਗਾ ਚੱਕ ਲੋ ਚੱਕ ਲੋ ਹੋ ਗਈ।
ਨਦੀਨ ਤਾਂ ਹੋਣਾ ਹੀ ਹੈ। ਸਿੱਧਾ ਜਿਹਾ ਨਿਯਮ ਹੈ ਕਿ ਨਦੀਨ ਨਾਸ਼ਕ ਦੀ ਸਪਰੇਅ ਸ਼ਾਮ ਦੇ ਟਾਈਮ ਚਾਹੀਦੀ ਹੈ, ਕਿਉਂਕਿ ਉਸ ਤੋਂ ਬਾਅਦ 'ਚ ਉਹਨੂੰ ਕੁਛ ਟਾਈਮ ਜਿਹੜਾ ਹੈਗਾ ਠੰਡਾ ਰਹਿਣਾ ਚਾਹੀਦਾ ਹੈ। ਤਾਂ ਰਾਤ ਠੰਡੀ ਹੋਏਗੀ, ਕੰਮ ਕਰੇਗੀ ਦਵਾਈ? ਦੁਪਹਿਰੇ ਕਰੂੰ ਕਿੱਥੋਂ ਕੰਮ ਕਰੇਗੀ? ਦਵਾਈ 'ਚ ਪੂਰਾ ਪਾਣੀ ਨਹੀਂ ਵਰਤਣਾ, ਸਹੀ ਨੋਜ਼ਲ ਨਹੀਂ ਵਰਤਣੀ, ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਲਈ ਨੁਕਸਾਨਦਾਇਕ ਸਾਬਤ ਹੋ ਸਕਦੀਆਂ। ਜੋ ਵੀ ਵਿਅਕਤੀ ਪਹਿਲੀ ਵਾਰ ਸਿੱਧੀ ਬਿਜਾਈ ਕਰ ਰਿਹਾ, ਨਾਲ ਪਨੀਰੀ ਦਾ ਧਿਆਨ ਰੱਖਣਾ, ਪਨੀਰੀ ਰੱਖ ਕੇ ਚੱਲਣਾ, ਠੀਕ ਹੈ। ਘੱਟੋ ਘੱਟ ਚੋਬੇ ਲਾਉਣ ਵਾਸਤੇ ਸਾਨੂੰ ਪਨੀਰੀ ਦੀ ਲੋੜ ਪਏਗੀ। ਜੇ ਤਰ ਵੱਤਰ ਬਿਜਾਈ ਕਰ ਰਹੇ ਹੋ ਤਾਂ ਵੱਟਾਂ ਦੇ ਨਾਲ ਨਾਲ ਜਿਹੜਾ ਸਿਆੜ ਹੈਗਾ, ਇੱਕ ਵਾਰੀ ਟਾਇਰ ਨਾਲ ਟਾਇਰ ਜੋੜ ਕੇ ਟਰੈਕਟਰ ਲੰਘਾ ਦਿਓ ਜੋ ਵੱਟ ਦੇ ਨਾਲ, ਕਿਉਂਕਿ ਵੱਟ ਦੇ ਨਾਲ ਸੁਹਾਗਾ ਮਿੱਟੀ ਨੂੰ ਚੰਗੇ ਤਰੀਕੇ ਨਾਲ ਨੱਪਦਾ ਨਹੀਂ ਹੈਗਾ, ਤਾਂ ਇਸ ਕਰਕੇ ਉੱਥੇ ਦਿੱਕਤ ਆ ਜਾਂਦੀ ਹੈ। ਇਹ ਮੈਂ ਸਾਰੀਆਂ ਚੀਜ਼ਾਂ ਅੱਗੇ ਕਵਰ ਕਰੇਗਾ ਕਰਾਂਗਾ, ਇੱਕ ਇੱਕ ਚੀਜ਼ ਕਵਰ ਕਰਾਂਗਾ।
ਇੱਕ ਇਹ ਵੀ ਦੇਖਣਾ ਕਿ ਬਾਹਲਾ ਰੇਤਲਾ ਵਾਹਣ, ਟਿੱਬੇ ਵਾਲੇ ਵਾਹਣ ਦੇ ਵਿੱਚ ਸਿੱਧੀ ਬਿਜਾਈ ਨਾ ਕਰ ਲਿਓ ਜੋ, ਜਿੱਥੇ ਲੋਹੇ ਦੀ ਘਾਟ ਆਉਂਦੀ ਹੈ, ਨੁਕਸਾਨ ਹੋਏਗਾ। ਪਿਛਲੇ ਸਾਲਾਂ 'ਚ ਮੈਂ ਇਹ ਵੀ ਦੇਖਿਆ ਕਿ ਜਿਹੜੇ ਖੇਤਾਂ 'ਚ ਨਿਮਾਟੋਡ ਦੀ ਸਮੱਸਿਆ ਹੈਗੀ ਹੈ, ਉੱਥੇ ਵੀ ਸਿੱਧੀ ਬਿਜਾਈ ਸਾਡੀ ਜ਼ਿਆਦਾ ਕਾਮਯਾਬ ਨਹੀਂ ਹੋਈ ਸੀਗੀ। ਅੱਛਾ, ਇਹ ਵੀ ਦੇਖਿਆ ਹੈਗਾ ਕਿ ਜਿੱਥੇ ਪਾਣੀ ਮਾੜਾ ਹੈ, ਮਾੜੇ ਪਾਣੀ ਦੇ ਵਿੱਚ ਵੀ ਦਿੱਕਤ ਆਈ ਹੈ। ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਿਓ ਜੋ। ਇਹ ਤਾਂ ਇੱਕ ਇੰਟਰੋਡਕਟਰੀ video ਹੈ, ਆਪਾਂ ਅੱਗੇ ਹੋਰ ਡਿਟੇਲ 'ਚ ਗੱਲ ਕਰਾਂਗੇ। ਤਾਂ ਉਮੀਦ ਕਰਦਾ ਹਾਂ ਕਿ ਧਿਆਨ ਦੇਵੋਗੇ। ਮਿਹਰਬਾਨੀ ਦੋਸਤੋ।